ਬਾਕੀ ਇਹ ਪਲੇਟ ਬਾਡੀ ਦਾ ਫਾਇਦਾ ਦੇਖ ਨਾ।
ਹਾਂ, ਪਲੇਟ ਬਾਡੀ ਦਾ ਫਾਇਦਾ ਬਾਈ।
ਦੇ ਜਿਵੇਂ ਹੁਣ ਆਪਾਂ
ਆਹ ਦੇਖੋ ਬਾਈ ਕਿੰਨੀ ਮੋਟੀ ਪਲੇਟ ਆ, ਲੈ ਇਹਨੇ ਕਿਤੇ ਹਿੱਲਣਾ।
ਨਹੀਂ, ਜਿਵੇਂ ਆਪਾਂ ਹੁਣ ਸੀਜ਼ਨ ਬਾਈ ਗਿੱਲ ਆਇਆ, ਜਿਵੇਂ ਨਾ ਦੂਈ ਦੂਈ ਬਾਡੀ ਹੁੰਦੀ ਆ ਤੇ ਨਟ ਪਾਏ ਵੇ ਨੇ ਹਨਾ, ਤਾਂ ਉਹ ਮਾਲ ਖੜ ਜਾਂਦਾ ਆ।
ਹਾਂ ਬਿਲਕੁਲ ਬਿਲਕੁਲ, ਹਾਂ ਇੱਥੇ ਮਾਲ ਖੜ ਜਾਂਦਾ। ਆ ਲੈ ਹੁਣ ਸਾਫ਼ ਹੁੰਦਾ, ਸਾਫ਼ ਪਈ ਆ ਬਾਈ, ਸਾਫ਼ ਬਿਲਕੁਲ ਬਾਈ।
ਦੇ ਲੈ ਉੱਕਣੇ ਸਾਫ ਪਈ ਆ ਮਸ਼ੀਨ, ਲੈ ਨਾਲੇ ਧੋਤੀ ਨਹੀਂ ਅਜੇ।
ਨਾ ਨਾ
ਹੁਣ ਤੈਨੂੰ ਮਸ਼ੀਨ ਦੀ ਸਹੁੰ ਖੜਾਈਏ,
ਨਹੀਂ ਬਾਈ, ਲੋੜੇ ਨਹੀਂ ਹੈਗੀ ਨਾ, ਪਤਾ ਬਿਨਾਂ ਸਹੁੰ ਤੋਂ ਹੀ ਦੱਸ ਦੇਣਾ।
ਤੈਨੂੰ ਸਹੁੰ ਖੜਾਈਏ ਕਿ ਸੱਚ ਇੱਕਣੇ ਦੱਸ ਦੇਗਾ ਹੈਂ?
ਨਹੀਂ ਨਹੀਂ ਨਹੀਂ, ਸੱਚ ਇੱਕ ਨੇ ਦੱਸ ਦੇਣਾ ਬਾਈ। ਬਾਈ ਜਦ ਤੱਕ ਆਪਾਂ ਨੂੰ ਭੇਤ ਨਹੀਂ ਹੈਗਾ, ਜਦ ਤੱਕ ਆਪਾਂ ਨਾ ਉਹਦੇ ਔਗਣ ਨਾ ਗੁਣ ਕੁਛ ਵੀ ਨਹੀਂ ਆਪਾਂ।
ਅੱਛਾ, ਸਹੀ ਸਹੀ ਗੱਲ ਆ, ਸਹੀ ਗੱਲ ਆ।
ਹਾਂ ਬਿਲਕੁਲ, ਜਿਹੜੀ ਮੇਨ ਗੱਲ ਆ, ਚੱਲੀ ਯਾਰ ਇੱਕ ਨੰਬਰ ਆ ਮਸ਼ੀਨ, ਚੱਲਣ ਨੂੰ ਕੋਈ ਪ੍ਰੋਬਲਮ ਨਹੀਂ। ਬਾਕੀ ਪਲੇਟ ਬਾਡੀ ਆ ਮਸ਼ੀਨ, ਜਿੱਕਣ ਮੈਂ ਪਹਿਲਾਂ ਵੀ ਦੱਸਿਆ ਸੀਗਾ, ਤੋਰੇ ਕੰਨੀਓ ਕੋਈ ਦਾਣਾ ਬਾਈ ਬਿਲਕੁਲ ਵੀ ਨਹੀਂ ਭੰਦੀ।
ਹੂੰ ਹੂੰ ਹੂੰ
ਹਾਂ ਬਿਲਕੁਲ ਬਿਲਕੁਲ, ਅਸੀਂ ਬਾਈ ਰਬਟ ਤੱਕ ਨਹੀਂ ਪਾਈ ਇਹਦੀ ਕੋਈ।
ਵੀ ਅਲੱਗ ਜਿਹੀਆਂ ਦਿਖਦੀਆਂ ਹਨਾ, ਆਦੇ ਜਿਵੇਂ ਉਦਾਂ ਦੀਆਂ ਰਬੜਾਂ ਨਾਲ ਦੀਆਂ ਹੀ।
ਹਾਂ ਹਾਂ, ਬਸ ਇਹਨੇ ਸਾਢੇ ਕੁ ਤਿੰਨ ਸੌ ਸਵਾ ਤਿੰਨ ਸੌ ਕਿੱਲਾ ਕਣਕ ਦਾ ਵੱਢਿਆ ਮਸ਼ੀਨ ਨੇ। ਅਸੀਂ ਕੁਛ ਨਹੀਂ ਇਹਦਾ ਕੀਤਾ, ਬਸ ਗਰੀਸ ਮਾਰ ਕੇ ਚਲਾਉਂਦੇ ਰਹੇ ਹਾਂ, ਗਰੀਸ ਤੋਂ ਬਿਨਾਂ ਕੱਖ ਨਹੀਂ ਇਹਦਾ ਕੀਤਾ।
ਸਹੀ ਗੱਲ ਆ ਬਾਈ,
ਹਾਂ, ਮੈਂ ਲੋਕਾਂ ਦੀਆਂ ਗੱਲਾਂ ਸੁਣ ਕੇ ਬਾਈ ਦੋ ਵੇਚੀਆਂ ਨੇ ਇਹਦੇ ਨਾਲ ਦੀਆਂ। ਮੇਰੇ ਮਨ 'ਚ ਹਾਂ ਡਰਿਆ ਮੈਂ, ਮੇਰੇ ਮਨ 'ਚ ਧੁੱਕ ਧੋਖਾ ਦੀ ਵੀ ਪਤਾ ਨਹੀਂ ਚੱਲਣੀ ਆ ਜਾਂ ਨਹੀਂ ਚੱਲਣੀ, ਵੀ ਕਿਤੇ ਖੜੇ ਨਾ ਜਾਣ।
ਪਹਿਲਾਂ ਡਰ ਗਿਆ ਤਾ।
ਦੋ ਵੇਚੀਆਂ, ਦੋ ਤੋਂ ਬਾਅਦ ਫਿਰ ਮੈਂ ਰੱਖ ਲਈ, ਮੈਂ ਕਿਹਾ ਯਾਰ ਚਲਾ ਕੇ ਦੇਖਦੇ ਆ।
ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ, welcome ਆ ਜੀ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਅੱਜ ਤੁਹਾਨੂੰ ਗਿੱਲ ਬਾਈ, ਭਵਨ ਗਿੱਲ ਆ ਨਾ, ਤੁਸੀਂ ਦੇਖਿਆ ਹੀ ਆ, ਆਪਾਂ ਪਹਿਲਾਂ ਵੀ ਵੀਡੀਓ ਬਾਈ ਦੀ ਪਾਈ ਤੀ ਵੀ ਤਿੰਨ ਦਸ਼ਮੇਸ਼ਾਂ ਇਕੱਠੀਆਂ ਜਿਹਨੇ ਹਨਾ ਖਰੀਦੀਆਂ ਦੀਆਂ, ਬਾਕੀ ਦੋ ਤਾਂ ਸੇਲ ਹੋ ਗਈਆਂ ਨੇ, ਇੱਕ ਬਾਈ ਨੇ ਰੱਖੀ ਦੀ ਡਬਲ ਥ੍ਰੈਸ਼ਰ ਜਿਹੜੀ ਹੈ ਨਾ, ਇਹਦੇ ਤੇ ਅੱਜ ਡਬਲ ਥ੍ਰੈਸ਼ਰ ਦੇ ਇੱਕ ਤਾਂ ਕਰਾਂਗੇ ਗੱਲਬਾਤ ਵੀ ਕਿੱਦਾਂ ਡਬਲ ਥ੍ਰੈਸ਼ਰ ਜਿਹੜੀ ਚੱਲੀ ਆ, ਕੋਈ ਦਿੱਕਤ ਮਿਸਟੇਕ ਕੋਈ ਕੀ ਹੈ ਨਾ। ਕਈ ਬੰਦੇ ਆਪਣੇ ਵੀਰ ਡਬਲ ਥ੍ਰੈਸ਼ਰ ਕੰਬਾਈਨਾਂ ਜਿਹੜੀਆਂ ਗਈਆਂ ਕਈ ਕੰਪਨੀ, ਸਾਰੀਆਂ ਕੰਪਨੀਆਂ ਦੀਆਂ ਵੀ ਉਹਦੇ ਵਿੱਚ ਖਾਸਾ ਰੌਲਾ ਜਿਹਾ ਪੈਂਦਾ ਦਾ ਵਿੱਚ ਨੂੰ ਹਨਾ, ਵੀ ਡਬਲ ਥ੍ਰੈਸ਼ਰ ਕਾਮਯਾਬ ਨਹੀਂ, ਚੱਲਦੀ ਨਹੀਂ, ਲਾਣ ਬਰੀਕ ਕਰਦੀ ਆ। ਬਾਕੀ ਸਾਰੀ ਗੱਲਬਾਤ ਅੱਜ ਆਪਾਂ ਕਰਾਂਗੇ ਆਪਣੇ ਵੀਰ ਗਿੱਲ ਗਿੱਲ ਵੀ ਕਿੱਦਾਂ ਚੱਲੀ ਆ ਕੰਬਾਈਨ ਦਸ਼ਮੇਸ਼ ਦੀ। ਬਾਕੀ ਹੋਰ ਵੀ ਬਹੁਤ ਸਾਰੀਆਂ ਮਸ਼ੀਨਾਂ ਦੇ ਪੰਜ ਛੇ ਮਸ਼ੀਨਾਂ ਹਨਾ ਆ, ਬਾਕੀ ਕਟਰੇ ਖੜੇ ਆ ਮਸ਼ੀਨਾਂ ਦਾ, ਵੈਸੇ ਸ਼ੈੱਡ 'ਚ ਲੱਗੀਆਂ ਦੋ ਹੀ ਖੜੀਆਂ ਬਾਹਰ, ਇੱਕ ਉਹ ਸਿਲੰਦਰਾ ਖੜੀ ਆ, ਇੱਕ ਦਸ਼ਮੇਸ਼ ਖੜੀ ਆ। ਬਾਕੀ ਨਾਲੇ ਬਾਈ ਆਪਣਾ ਸੇਲ ਪਰਚੇਲ ਦਾ ਕੰਮ ਕਰਦਾ ਹਨਾ, ਨਾਲੇ ਦਿਖਾਉਂਦੇ ਆ ਤੁਹਾਨੂੰ ਕਿਹੜੀ ਵਿਕਾਊ ਆ, ਕਿਹੜੀ ਕਿਹੜੀ ਖੜੀ ਆ ਮਸ਼ੀਨ, ਸੁਥਰੀਆਂ ਮਸ਼ੀਨਾਂ ਹੁੰਦੀਆਂ ਬਾਈ ਕੋਲੇ ਵਧੀਆ। ਚਲੋ ਕਰਦੇ ਆ ਜੀ ਫਿਰ ਵੀਡੀਓ ਸਟਾਰਟ। ਤੇ ਬੜਲੇ ਵਾਲੇ ਗਿੱਲ ਨੇ ਰੌਣਕਾਂ ਲਾਈਆਂ ਪਈਆਂ, ਕਟਰੇ ਕਟਰ ਖੜੇ ਕਰੇ ਪਏ ਆ। ਗਿੱਲ ਬਾਈ ਤੂੜੀ ਵਾਲੀ ਵੀ ਰੱਖੀ ਹੋਈ ਆ?
ਨਹੀਂ ਬਾਈ, ਤੂੜੀ ਵਾਲੀ ਨਹੀਂ ਰੱਖੀ।
ਪਹਿਲਾਂ ਤਾਂ ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੋ?
ਹੋਰ ਗਿੱਲ ਬਾਈ ਠੀਕ ਠਾਕ ਆ?
ਚੜ੍ਹਦੀ ਕਲਾ, ਵਧੀਆ, ਕਿਰਪਾ ਪੂਰੀ ਬਾਬੇ ਦੀ।
ਕਿੱਦਾਂ ਹਾਲ ਚਾਲ? ਹੂੰ, ਕਿਵੇਂ ਰਿਹਾ ਸੀਜ਼ਨ?
ਤੁਸੀਂ ਸੁਣਾਓ? ਸੀਲ ਬਹੁਤ ਵਧੀਆ ਵੀਰੇ।
ਹਾਂ, ਕਿੰਨੀਆਂ ਚਲਾਈਆਂ ਬਾਈ ਐਤਕੀ?
ਹਾਂ, ਛੇ ਚਲਾਈਆਂ ਤੀ ਵੀਰੇ, ਬਾਕੀ ਠੇਕੇ ਤੇ ਦਿੱਤੀ ਹੋਈਆਂ ਸੀਗੀਆਂ।
ਹਾਂ, ਅੱਛਾ, ਠੇਕੇ ਤੇ ਵੀ ਦੇਣ ਲੱਗ ਗਏ।
ਹਾਂਜੀ ਬਾਈ, ਠੇਕੇ ਤੇ।
ਇਹ ਕਿਆ ਹਿਸਾਬ ਕਿਤਾਬ ਹੁੰਦਾ ਬਾਈ ਠੇਕੇ ਦਾ?
ਇਹਦਾ ਬਾਈ ਲੱਖ ਤੋਂ ਸਵਾ ਲੱਖ ਰੁਪਈਆ ਠੇਕੇ ਤੇ, ਜੇਕਰ ਪੰਦਰਾਂ ਸੋਲਾਂ ਮਾਡਲ ਮਸ਼ੀਨ ਠੇਕੇ ਤੇ।
ਅੱਛਾ, ਵੀ ਅਗਲਾ ਟੁੱਟ ਭੱਜ ਸਾਰੀ ਅਗਲੇ ਦੀ, ਜਿਹੋ ਜਿਹੀ ਦੇਤੀ ਉਹੋ ਜਿਹੀ ਲੈ ਲੈਣੀ।
ਹਾਂਜੀ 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 ਹਾਂ ਬਿਲਕੁਲ ਉਹੋ ਜਿਹੀ ਲੈਣੀ ਆ।
ਠੀਕ ਆ, ਠੀਕ ਆ।
ਹਾਂਜੀ ਹਾਂ,
ਅੱਜ ਮਸ਼ੀਨ ਤਾਂ ਬਾਈ ਵੈਸੇ ਵਿਸ਼ਾਲ ਵੀ ਖੜੀ ਆ ਹਨਾ, ਹੀਰਾ ਵੀ ਖੜੀ ਆ, ਮਸ਼ੀਨ ਦਾ ਕਟਰ ਤਾਂ ਸਾਰੀਆਂ ਦੇ ਖੜੇ ਆ, ਮਸ਼ੀਨਾਂ ਵੀ ਅੰਦਰ ਖੜੀਆਂ, ਪਰ ਗੱਲ ਅੱਜ ਦਸ਼ਮੇਸ਼ ਤੇ ਕਰਨੀ ਆ। ਜਿਵੇਂ ਆਪਾਂ ਹਨਾ ਸੁਣਦੇ ਆ ਵੀ ਡਬਲ ਥ੍ਰੈਸ਼ਰ, ਪਹਿਲਾਂ ਅੱਜ ਤੇ ਸਾਲ ਦੇ ਡੇਢ ਕੁ ਸਾਲ ਦੋ ਸਾਲ ਪਹਿਲਾਂ ਹਨਾ ਬਹੁਤ ਰੌਲਾ ਪਿਆ ਤਾ ਵੀ ਇਹ ਡਬਲ ਥ੍ਰੈਸ਼ਰ ਕੰਬਾਈਨਾਂ ਜਿਹੜੀਆਂ ਕਾਮਯਾਬ ਨਹੀਂ। ਚਲੋ ਸੁਣਨੇ ਦੀ ਉਹ ਗੱਲ ਆ, ਬਾਕੀ ਅੱਜ ਆਪਾਂ ਹਕੀਕਤ ਆ ਜਿਹੜੀ ਇਹ ਤਾਂ ਅੱਜ ਗਿੱਲ ਬਾਈ ਦੇ ਮੂੰਹੋਂ ਹੀ ਸੁਣੂਗੇ। ਗਿੱਲ ਬਾਈ, ਹੁਣ ਤੈਨੂੰ ਮਸ਼ੀਨ ਦੀ ਸਹੁੰ ਖੜਾਈਏ,
ਨਹੀਂ ਬਾਈ, ਲੋੜੇ ਨਹੀਂ ਹੈਗੀ ਨਾ, ਪਤਾ ਬਿਨਾਂ ਸਹੁੰ ਤੋਂ ਹੀ ਦੱਸ ਦੇਣਾ।
ਤੈਨੂੰ ਸਹੁੰ ਖੜਾਈਏ ਕਿ ਸੱਚ ਇੱਕ ਨੇ ਦੱਸ ਦੇਗਾ?
ਨਹੀਂ ਨਹੀਂ ਨਹੀਂ, ਸੱਚ ਇੱਕ ਨੇ ਦੱਸ ਦੇਣਾ ਬਾਈ, ਬਿਲਕੁਲ।
ਹੈਂ, ਡਬਲ ਥ੍ਰੈਸ਼ਰ ਆ ਬਾਈ ਇਹ, ਕਿੱਦਾਂ ਚੱਲੀ ਮਸ਼ੀਨ?
ਹਾਂ, ਡਬਲ ਥ੍ਰੈਸ਼ਰ ਆ ਵੀਰੇ। ਮਸ਼ੀਨ ਵਧੀਆ ਚੱਲੀ ਆ ਬਾਈ।
ਹੂੰ
ਜਿੱਦਣ ਇਹ ਚਲਾਈ ਆਪਾਂ ਨੇ, ਉਹ ਤੋਂ ਦੂਏ ਦਿਨ ਪਤਾ ਨਹੀਂ ਤੀਏ ਦਿਨ ਮੈਂ ਵੀਡੀਓ ਪਾਈ ਤੀ ਕਿ ਰੀਲ ਪਾਈ ਹੋਈ ਆ ਮੇਰੀ ਆਈਡੀ ਤੇ, ਰੀਲ ਪਾ ਕੇ ਦੱਸਿਆ ਦੀ।
ਹਾਂਜੀ,
ਬਾਕੀ ਤੋਰਾ ਬਾਈ ਹੋਰ ਮਸ਼ੀਨਾਂ ਨਾਲੋਂ ਬਹੁਤ ਫਰਕ ਆ।
ਫਰਕ ਆ।
ਤੇ ਬਾਈ ਸਭ ਤੋਂ ਮੇਨ ਪਤਾ ਇਹਦੇ ਵਿੱਚ ਕੀ ਕੁਆਲਿਟੀ ਆ?
ਅੱਛਾ
ਰਾਤ ਨੂੰ ਆਪਾਂ ਚਾਹੇ ਸਾਰੀ ਰਾਤ ਚਲਾਈ ਚੱਲੀਏ, ਜੇਕਰ ਸੈੱਲ ਹੋ ਜਾਂਦੀਆਂ ਦੂਈਆਂ ਮਸ਼ੀਨਾਂ ਦੇ, ਟਾਈਟ ਕਰ ਲਓ ਬਾਸਕਟ ਪਿੱਛੇ ਬੱਲ ਦੇ ਵਿੱਚ ਦਾਣਾ ਆ ਗਿਆ, ਇਹਨੂੰ ਕੋਈ ਪ੍ਰੋਬਲਮ ਨਹੀਂ ਹੈਗੀ, ਚਾਹੇ ਸਾਰੀ ਰਾਤ ਹੀ ਚਲਾਈ ਚੱਲ।
ਹਾਂਜੀ, ਹੂੰ ਅੱਛਾ, ਵੀ ਡਬਲ ਥ੍ਰੈਸ਼ਰ ਦਾ ਫਰਕ ਆ ਬਾਈ ਇਹ, ਮਾੜੀ ਚੱਕ ਚੱਕੀ ਸ਼ੀਲਡ ਵੀ ਡਬਲ ਥ੍ਰੈਸ਼ਰ ਦਾ ਇੰਨਾ ਫਰਕ ਆ।
ਹਾਂ ਹਾਂ, ਡਬਲ ਥ੍ਰੈਸ਼ਰ ਦਾ ਫਰਕ ਆ ਬਾਈ। ਹਾਂਜੀ ਬਾਈ, ਬਿਲਕੁਲ ਬਾਈ।
ਹੈਂ, ਨਾਲੇ ਤਾਂ ਬਾਈ ਇਹ ਪਿੱਛੇ ਜੇ ਆਪਣੇ ਦੋ ਤਿੰਨ ਸਾਲ ਪਹਿਲਾਂ ਰੌਲਾ ਪੈਂਦਾ ਤਾਂ ਵੀ ਮਸ਼ੀਨਾਂ ਕਾਮਯਾਬ ਨਹੀਂ ਡਬਲ ਥ੍ਰੈਸ਼ਰ।
ਬਾਈ ਪਤਾ ਕੀ ਗੱਲ ਆ, ਮੈਂ ਤੁਹਾਨੂੰ ਗੱਲ ਦੱਸਦਾ, ਕੋਈ ਵੀ ਚੀਜ਼ ਆ ਹਨਾ, ਜਦ ਤੱਕ ਆਪਾਂ ਨੂੰ ਨੌਲੇਜ ਨਹੀਂ ਹੈਗੀ ਚੀਜ਼ ਬਾਰੇ, ਜਦ ਤੱਕ ਹਾਂ ਚਲਾਏ ਤੋਂ ਪਤਾ ਲੱਗਦਾ।
ਹਾਂਜੀ, ਚਲਾਏ ਤੇ ਪਤਾ ਲੱਗਦਾ ਫਿਰ ਇਹਦਾ ਨਾ।
ਦੇਖੋ ਮੇਰੇ ਮਨ 'ਚ ਧੁੱਕ ਧੁੱਕਾ ਦੀ, ਮੈਂ ਦੋ ਵੇਚਤੀਆਂ ਤੀ ਇਹਦੇ ਨਾਲ ਦੀਆਂ, ਤਿੰਨ ਲੈ ਕੇ ਆਇਆ ਤੀ ਤੁਸੀਂ ਬਾਈ।
ਹਾਂ ਹਾਂ ਹਾਂ,
ਜਦ ਤੱਕ ਆਪਾਂ ਨੂੰ ਭੇਤ ਨਹੀਂ ਹੈਗਾ, ਜਦ ਤੱਕ ਆਪਾਂ ਨਾ ਉਹਦੇ ਔਗਣ ਨਾ ਗੁਣ, ਕੁਛ ਵੀ ਨਹੀਂ ਆਪਾਂ।
ਅੱਛਾ, ਸਹੀ ਸਹੀ ਗੱਲ ਆ, ਸਹੀ ਗੱਲ ਆ।
ਹਾਂ ਬਿਲਕੁਲ, ਜਿਹੜੀ ਮੇਨ ਗੱਲ ਆ, ਚੱਲੀ ਯਾਰ ਇੱਕ ਨੰਬਰ ਆ ਮਸ਼ੀਨ, ਚੱਲਣ ਨੂੰ ਕੋਈ ਪ੍ਰੋਬਲਮ ਨਹੀਂ। ਬਾਕੀ ਪਲੇਟ ਬਾਡੀ ਆ ਮਸ਼ੀਨ, ਜੇਕਰ ਮੈਂ ਪਹਿਲਾਂ ਵੀ ਦੱਸਿਆ ਸੀਗਾ, ਤੋਰੇ ਕੰਨੀਓ ਕੋਈ ਦਾਣਾ ਬਾਈ ਬਿਲਕੁਲ ਵੀ ਨਹੀਂ ਭੰਦੀ ਹੈਗੀ।
ਹੂੰ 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 ਇਹ ਕਣਕ ਦੇ ਜਿਵੇਂ ਆਪਾਂ ਕਹਿੰਦੇ ਹਾਂ ਡਬਲ ਥ੍ਰੈਸ਼ਰ ਜਾਂ ਲਾਣ ਬਰੀਕ ਕਰਦੀ ਆ।
ਨਹੀਂ ਵੀਰੇ, ਬਿਲਕੁਲ ਵੀ ਨਹੀਂ। ਅਸੀਂ ਵੀਡੀਓ ਪਾਈ ਹੋਈਆਂ ਨੇ ਮੈਂ।
ਅੱਛਾ, ਵੀ ਜਮੇ ਲਾਣ ਵੀ ਉਹਦਾ ਮਤਲਬ ਹੀ ਨਹੀਂ ਹੈਗਾ।
ਹਾਂ, ਜੇ ਮੇਰਾ ਦੂਆ ਦੂਈ ਮਸ਼ੀਨ ਕੱਢਦੀ ਆ ਲਾਣ, ਉਵੇਂ ਦਾ ਇਹ। ਮੇਰੀਆਂ ਘਵਾੜੇ ਕੋਲ ਜੰਡਿਆਲੀ ਪਿੰਡ ਆ, ਉੱਥੇ ਮੇਰੀਆਂ ਪੰਜ ਚੱਲਦੀਆਂ ਤੇ ਇੱਕ ਪਿੰਡ 'ਚ, ਘਵਾੜਾ ਤੇ ਜੰਡਿਆਲੀ।
ਹਾਂਜੀ, ਆਪਣੇ ਘਵਾੜਾ ਲੁਧਿਆਣੇ ਕੋਲੇ,
ਹਾਂ ਹਾਂ, ਲੁਧਿਆਣੇ ਕੋਲ। ਉੱਥੇ ਅਗਲੇ ਇਹ ਗੱਲ ਕਹਿੰਦੇ ਦੀ ਵੀ ਬੜੀ ਮਸ਼ੀਨ ਭੇਜ, ਇਹਨੂੰ ਬੜੀ ਕਹਿੰਦੇ ਦੀ, ਕੰਮੇ ਇੰਨਾ ਮਕਾਉਂਦੀ ਤੀ।
ਇਹਨੂੰ ਬੜੀ ਕਹਿੰਦੇ ਤੇ। ਅੱਛਾ, ਵੀ ਕਟਰ 'ਚ ਫਰਕ ਆ, ਬੜਾ ਕਟਰ ਇਹਦਾ
ਨਹੀਂ ਵੀਰੇ, ਖਚਾਈ ਵਾਧਾ ਮਸ਼ੀਨ ਦੀ। ਹਾਂ, ਤੋਰਾ ਜਾ ਰਿਹਾ, ਖਚਾਈ ਵਾਧਾ ਮਸ਼ੀਨ ਦੀ।
ਤੋਰਾ ਜ਼ਿਆਦੇ ਆ। ਠੀਕ ਹੈ ਠੀਕ ਹੈ। ਨਹੀਂ ਵੀ ਇਹ ਤਾਂ ਗੱਲਾਂ ਹੀ ਦੀਆਂ ਵੀ ਡਬਲ ਥ੍ਰੈਸ਼ਰ ਵੀ ਉਹ ਕਰੂਗੀ।
ਹਾਂ ਬਿਲਕੁਲ ਵੀਰੇ, ਬਿਲਕੁਲ।
ਬਾਕੀ ਐ ਵੀ ਆਪਣੇ ਤੈਨੂੰ ਪਤਾ ਹੀ ਆ ਨਾ, ਜੇ ਇੱਕ ਵਾਰ ਇੱਕ ਮਸ਼ੀਨ ਨੇ ਕਈ ਵਾਰੀ ਉਹ ਅਗਲਾ ਸਟਾਫ ਵੀ ਮਾੜਾ ਆ ਜਾਂਦਾ ਕਿਤੇ, ਜਾਂ ਗਾਹਾਂ ਕਈ ਵਾਰ ਮਾਲਕ ਵੀ ਮਾੜਾ ਆ ਜਾਂਦਾ, ਨੌਲੇਜ ਨਹੀਂ ਹੁੰਦੀ ਕਈ ਵਾਰੀ ਨਾ, ਗੱਲ ਤਾਂ ਇਹ ਆ।
ਸਟਾਫ ਵੀ ਮਾਰਾ ਜਾਂਦਾ, ਮਾਲਕ ਨੂੰ ਨੌਲੇਜ ਨਹੀਂ ਹੁੰਦੀ। ਹਾਂ, ਮਾਲਕ ਬਿਲਕੁਲ ਨੌਲੇਜ ਨਹੀਂ ਹੁੰਦੀ, ਬਿਲਕੁਲ।
ਸਹੀ ਗੱਲ ਆ ਬਾਈ,
ਹਾਂ, ਮੈਂ ਲੋਕਾਂ ਦੀਆਂ ਗੱਲਾਂ ਸੁਣ ਕੇ ਬਾਈ ਦੋ ਵੇਚੀਆਂ ਨੇ ਇਹਦੇ ਨਾਲ ਦੀਆਂ। ਮੇਰੇ ਮਨ 'ਚ ਹਾਂ ਡਰਿਆ ਮੈਂ, ਮੇਰੇ ਮਨ 'ਚ ਧੁੱਕ ਧੋਖਾ ਦੀ ਵੀ ਪਤਾ ਨਹੀਂ ਚੱਲਣੀ ਆ ਜਾਂ ਨਹੀਂ ਚੱਲਣੀ, ਵੀ ਕਿਤੇ ਖੜੇ ਨਾ ਜਾਣ।
ਪਹਿਲਾਂ ਡਰ ਗਿਆ ਤਾ।
ਦੋ ਵੇਚੀਆਂ, ਦੋ ਤੋਂ ਬਾਅਦ ਫਿਰ ਮੈਂ ਰੱਖ ਲਈ, ਮੈਂ ਕਿਹਾ ਯਾਰ ਚਲਾ ਕੇ ਦੇਖਦੇ ਆ।
ਨਹੀਂ ਵਧੀਆ, ਠੀਕ ਆ, ਦੇਖਣਾ ਚਾਹੀਦਾ ਕੋਈ ਵੀ ਚੀਜ਼ ਆ ਨਾ, ਜਿਵੇਂ ਹੁਣ ਤੁਸੀਂ ਵਪਾਰੀ ਬੰਦੇ ਆ, ਗਾਹਾਂ ਫੇ ਅਗਲਾ ਤਸੱਲੀ ਕਰਕੇ ਆ ਨਾ।
ਹਾਂ ਬਿਲਕੁਲ ਬਿਲਕੁਲ, ਹਾਂ ਹਾਂ। ਬਾਕੀ ਬਾਈ ਅਸੈਂਬਲੀ ਬਹੁਤ ਤਗੜੀ ਆ ਮਸ਼ੀਨ ਦੀ।
ਅੱਛਾ ਜੀ,
ਅਸੈਂਬਲੀ ਕਰਨੀ ਉਹ ਤਾਂ ਕੋਈ ਇਹਦੀ ਬ੍ਰੇਕਡਾਊਨ ਹੈ ਹੀ ਨਹੀਂ ਗੀ।
ਨਹੀਂ, ਦੂਜਿਆਂ ਨਾਲ ਫਰਕ ਆ ਬਾਈ, ਤੁਸੀਂ ਤਾਂ ਖੋਲੀ ਹੋਣੀ ਰਿਪੇਅਰ ਚ, ਕੀ ਜ਼ਿਆਦਾ ਫਰਕ ਕੀ ਲੱਗਿਆ?
ਹਾਂ ਹਾਂ ਫਰਕ ਫਰਕ ਹਾਂ ਬਿਲਕੁਲ ਬਿਲਕੁਲ ਫਰਕ ਆ। ਯਾਰ ਮੇਨ ਗੱਲ ਤਾਂ ਯਾਰ ਜਿਹੜੀ ਅਸੈਂਬਲੀ ਇੰਨੀ ਵਧੀਆ ਇਹਨਾਂ ਨੇ ਬਣਾਈ ਹੋਈ ਹੈ, ਇਹਦੀ ਫਿਟਿੰਗ ਇੰਨੀ ਸੋਹਣੀ ਆ ਵੀ ਕੋਈ ਬੈਰਿੰਗ ਤੋੜਨ ਵਾਲਾ ਜਾਂ ਸ਼ਾਫਟ ਭੰਨਣ ਵਾਲਾ ਇਹੋ ਜਿਹੀ ਕੋਈ ਪ੍ਰੋਬਲਮ ਆਈ ਓ ਨਹੀਂ ਹੈਗੀ ਸਾਨੂੰ ਤਾਂ।
ਬਾਕੀ ਕੈਮ ਪੱਤੀਆਂ ਵੀ ਅਲੱਗ ਜਿਹੀਆਂ ਹੀ ਦਿਖਦੀਆਂ ਹਨਾ, ਆਹ ਜਿਵੇਂ
ਹਾਂ ਬਿਲਕੁਲ ਬਿਲਕੁਲ। ਅਸੀਂ ਬਾਈ ਰਬਟ ਤੱਕ ਨਹੀਂ ਪਾਈ ਇਹਦੀ ਕੋਈ।
ਉੱਦਾਂ ਦੀਆਂ ਰਬੜਾਂ ਨਾਲ ਦੀਆਂ
ਹਾਂ ਹਾਂ, ਬਸ ਇਹਨੇ ਸਾਢੇ ਕੁ ਤਿੰਨ ਸੌ ਸਵਾ ਤਿੰਨ ਸੌ ਕਿੱਲਾ ਕਣਕ ਦਾ ਵੱਢਿਆ ਮਸ਼ੀਨ ਨੇ। ਅਸੀਂ ਕੁਛ ਨਹੀਂ ਇਹਦਾ ਕੀਤਾ, ਬਸ ਗਰੀਸ ਮਾਰ ਕੇ ਚਲਾਉਂਦੇ ਰਹੇ ਹਾਂ, ਗਰੀਸ ਤੋਂ ਬਿਨਾਂ ਕੱਖ ਨਹੀਂ ਇਹਦਾ ਕੀਤਾ।
ਵੀ ਡਬਲ ਥ੍ਰੈਸ਼ਰ ਦਾ ਫਾਇਦਾ ਹੈ।
ਹਾਂ ਬਾਈ, ਬਾਕੀ ਜੰਮ ਕੇ ਬਹੁਤ ਚੱਲਦੀ ਆ। ਔਗਰ ਨੇ ਨਜ਼ਾਰੇ ਲਿਆ ਤੇ ਚਾਹੇ ਕੋਈ ਬੱਟਾਂ ਨੇ, ਤੇਰਾ ਖਿੱਚਾਂ ਨੇ, ਚਾਹੇ ਖੰਭੇ ਨੇ, ਜਿੱਧਰ ਨੂੰ ਮਰਜ਼ੀ ਘੁਮਾਈ ਚੱਲ ਪੱਟ।
ਆਟੋਮੈਟਿਕ ਔਗਰ ਨੇ ਇਹ ਤਾਂ ਜਿੱਦਣ ਮਰਜ਼ੀ ਪੁੱਠਾ ਗੇੜਾ ਲਾ ਲਾ, ਸਿੱਧਾ ਲਾ ਨਾ।
ਬਾਕੀ ਬਾਈ ਤੁਸੀਂ ਤਾਂ ਚਲਾਈਓ ਆ ਇਹ।
ਮੈਂ ਤਾਂ ਹੁਣ ਤੈਨੂੰ ਪਤਾ ਹੀ ਆ ਉਹਦਾ ਜਾ।
ਹਾਂ, ਔਗਰ ਦੇ ਸਾਲੇ ਸਵਾਦ ਬਹੁਤ ਆਏ।
ਬਾਕੀ ਸਹੀ ਗੱਲ ਆ ਵੀ ਸਰੋਂ ਦੇ ਵੀ ਤਾਂ ਇਹੀ ਚੱਲੀ ਦੀ ਹੈ ਨਾ।
ਹਾਂਜੀ ਹਾਂਜੀ ਹਾਂ। ਸਰੋਂ ਤੇ ਵੀ ਬਾਈ ਇਹੀ ਚੱਲੀ ਆ, ਸਰੋਂ ਤੇ ਵੀ ਇੱਕ ਨੰਬਰ ਚੱਲੀ ਆ, ਬਹੁਤ ਸੋਹਣੀ
ਸਰੋਂ ਤੇ ਕਿਵੇਂ ਰਿਹਾ ਰਿਜ਼ਲਟ? ਵਧੀਆ ਨਾ ਚੱਲਦੀ ਦੀ ਗੱਲ ਵੀਰੇ ਫਿਰ ਇਹ ਫੁੱਲ
ਬਾਈ। ਦੂਆ ਫੁੱਲ ਹਾਈ, ਫੁੱਲ ਹਾਈ ਦੂਆ
ਵੀ ਨੇਰੀ ਠਾਲਦੀ ਸੀ।
ਨੇਰੀਏ ਠਾਲਦੀ। ਬੰਨੇ ਚੰਨੇ ਸਾਰੇ ਬੰਦਿਆਂ ਨੂੰ ਪਤਾ ਵੀ ਗਿੱਲ ਵਾਲੀ ਮਸ਼ੀਨ ਦਸ਼ਮੇਸ਼ ਕਿਵੇਂ ਚੱਲਦੀ ਸੀ।
ਹਾਂ,
ਹਾਂ, ਉਹ ਤਾਂ ਕਹਿੰਦੇ ਵੀ ਫੜ ਫੜ ਰੱਖਣੀ ਪੈਂਦੀ ਆ ਮਸ਼ੀਨ
ਜਿਹਨੇ ਪੂਰਾ ਧੱਕਾ ਕਰਿਆ।
ਆ। ਪੂਰਾ ਵੀਰੇ ਪੂਰਾ, ਮਤਲਬ ਐ ਨਾ ਜ਼ੋਰ ਲਾ ਕੇ ਦੇਖੇ ਵੀ ਇਹਦਾ ਕੋਈ ਟੁੱਟ ਜਾਵੇ, ਪੂਰਾ ਜ਼ੋਰ ਮਾਰਿਆ ਵੀ।
ਹਾਂ, ਵੀ ਕਹਿਣ ਜੋਗੇ ਹੋਈ ਹੈ ਕੰਪਨੀ ਨੂੰ ਵੀ ਆਹ ਟੁੱਟ ਗਿਆ, ਫੇਰ ਵੀ ਵਾਰ ਨਹੀਂ ਧੱਕਾ ਚੱਲ ਗਈ।
ਹਾਂ, ਵੀ ਸਾਨੂੰ ਇਹ ਸੀਗਾ ਵੀ ਕੰਪਨੀ ਨੂੰ ਅਸੀਂ ਕਹੀਏ ਵੀ ਆਹ ਹੋ ਗਿਆ ਇਹਦਾ। ਹਾਂ ਹਾਂ, ਮੈਂ ਕੁਛ ਵੀ ਨਹੀਂ ਵੀਰੇ ਹੋਇਆ ਹੈਗਾ। ਹਾਂ, ਮੈਂ ਤਾਂ ਇਹ ਸੀਗਾ ਵੀ ਕਾਦਾ ਅਮਰਜੀਤ ਨੂੰ ਫੋਨ ਲਾ ਲਵਾਂ।
ਹਾਂ,
ਹਾਂ, ਪਰ ਮਸ਼ੀਨ ਨੇ ਸਾਥ ਬਹੁਤ ਦਿੱਤਾ ਬਾਈ।
ਨਹੀਂ, ਮਸ਼ੀਨਾਂ ਦਾ ਦਸ਼ਮੇਸ਼ ਕੰਪਨੀ ਵਧੀਆ ਬਣਾਉਂਦੀ ਆ ਬਾਈ, ਹੈਵੀ ਮਸ਼ੀਨ ਇਹਨਾਂ ਦੀ ਉਹ ਮਸ਼ੀਨ ਆ।
ਹਾਂ, ਹੈ ਵੀ ਮਸ਼ੀਨ ਬਿਲਕੁਲ ਬਿਲਕੁਲ।
ਬਾਕੀ ਇਹ ਪਲੇਟ ਬਾਡੀ ਦਾ ਫਾਇਦਾ ਦੇਖ ਨਾ ਦੇ, ਜਿਵੇਂ ਹੁਣ ਆਪਾਂ
ਹਾਂ, ਪਲੇਟ ਬਾਡੀ ਦਾ ਫਾਇਦਾ ਬਾਈ। ਆਹ ਦੇਖੋ ਬਾਈ ਕਿੰਨੀ ਮੋਟੀ ਪਲੇਟ ਆ, ਲੈ ਇਹਨੇ ਕਿਤੇ ਹਿੱਲਣਾ।
ਨਹੀਂ, ਜਿਵੇਂ ਆਪਾਂ ਹੁਣ ਸੀਜ਼ਨ ਬਾਈ ਗਿੱਲ ਲਾਇਆ, ਜਿਵੇਂ ਨਾ ਦੂਈ ਦੂਈ ਬਾਡੀ ਹੁੰਦੀ ਆ ਤੇ ਨਟ ਪਾਏ ਵੇ ਨੇ ਹਨਾ, ਤਾਂ ਉਹ ਮਾਲ ਖੜ ਜਾਂਦਾ ਆ।
ਹਾਂ ਬਿਲਕੁਲ ਬਿਲਕੁਲ। ਹਾਂ, ਇੱਥੇ ਮਾਲ ਖੜ ਜਾਂਦਾ ਆ। ਲੈ ਹੁਣ ਸਾਫ਼ ਹੁੰਦਾ, ਸਾਫ਼ ਪਈ ਆ ਬਾਈ, ਸਾਫ਼ ਬਿਲਕੁਲ ਬਾਈ।
ਦੇ ਲੈ ਉੱਕਣੇ ਸਾਫ ਪਈ ਆ ਮਸ਼ੀਨ, ਲੈ ਨਾਲੇ ਧੋਤੀ ਨਹੀਂ ਹਜੇ, ਹਜੇ ਸੀ ਉੱਕਣੇ ਖੜੀ ਆ ਸੀਜ਼ਨ ਲਾ ਕੇ ਆ ਕੇ।
ਨਾ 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 ਬਾਈ, ਸਾਫ਼ ਵੀ ਨਹੀਂ ਕੀਤੀ ਹੈਗੀ। ਹਾਂ ਬਿਲਕੁਲ ਬਿਲਕੁਲ।
ਹੂੰ
ਪਰ ਮਸ਼ੀਨਾਂ ਆਪਾਂ ਨੇ ਬਹੁਤ ਚਲਾਈਆਂ ਹੈ, ਪਰ ਚਲਾਉਣ ਦਾ ਫਰਕ ਹੈਗਾ ਹੈ। ਹੁਣ ਐਤਕੀ ਹੀਰਾ, ਹਿੰਦ, ਸੁਰਿੰਦਰਾ, ਵਿਸ਼ਾਲ।
ਸਾਰੀਆਂ ਚਲਾ ਲੀਆਂ, ਇਹਦੀ ਤਾਂ ਕੋਈ ਫਰਮ ਹੈ ਹੀ ਨਹੀਂ ਨਾ।
ਹਾਂ ਬਿਲਕੁਲ ਬਿਲਕੁਲ।
ਵਿਸ਼ਾਲ, ਹੀਰਾ, ਸੁਰਿੰਦਰਾ, ਹਿੰਦ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂ ਜੀ ਹਾਂ ਹਾਂ, ਪਰ ਫਰਕ ਆ ਚਲਾਈ ਦਾ।
ਠੀਕ ਹੈ।
ਹਾਂ, ਮਸ਼ੀਨਾਂ ਚਲਾਈ ਨੂੰ ਵੀ ਵਧੀਆ, ਬਣਤਰ ਵੀ ਵਧੀਆ।
ਔਗਰ ਤਾਂ ਬਾਈ ਫਿਰ ਦਿੱਕਤ ਤਾਂ ਨਹੀਂ ਆਈ ਕੋਈ?
ਨਹੀਂ ਬਾਈ, ਪਹਿਲਾਂ ਸਾਨੂੰ ਡਰ ਇਹ ਵੀ ਹੈਗਾ ਸੀ ਬਾਈ ਤੁਸੀਂ ਬਾਲਟੀਆਂ ਨਾਲ ਕੱਢਦੇ ਦੀ।
ਹੈਂ, ਉਹ ਅਸੀਂ ਤਾਂ ਫਿਰ ਸਾਨੂੰ
ਮੈਂ ਇਹਨਾਂ ਨੂੰ ਕਹਿ ਤਾ, ਮੈਂ ਕਿਹਾ ਇੱਕ ਅੱਧੀ ਬਾਲਟੀ ਰੱਖ ਲਿਓ ਉੱਪਰ, ਪਰ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ। ਇਹਨਾਂ ਨੇ ਵੈਸੇ ਇੱਥੇ ਪਲੇਟ ਦਿੱਤੀ ਹੋਈ ਆ ਜੇ ਕੋਈ ਹੈ।
ਨਹੀਂ, ਹੁਣ ਉਹ ਪਲੇਟ ਹੈਗੀ ਸਾਡੇ ਵੀ, ਅਸੀਂ ਉਹ ਗੌਰ ਨਹੀਂ ਕਰੀ ਜ਼ਿਆਦਾ।
ਹਾਂ, ਆਹ ਪਲੇਟ ਆ ਬਾਈ, ਆਹ ਪਲੇਟ ਆ, ਇੱਥੇ ਖੁੱਲ ਕੇ ਨਾ ਸਾਰਾ ਮਾਲ ਥੱਲੇ, ਹਾਂ ਸਾਰਾ ਮਾਲ ਥੱਲੇ ਆ ਜਾਂਦਾ
ਹਾਂ, ਬਸ ਪਲੇਟ ਖੋਲ ਕੇ ਸਾਰਾ ਮਾਲ ਥੱਲੇ ਆ ਜਾਣਾ। ਬਾਕੀ ਸਹੀ ਗੱਲ। ਅੱਛਾ, ਬਾਲਟੀ ਤਾਂ ਬਾਈ ਸਾਨੂੰ ਤਾਂ ਰੱਖਣੀ ਪਈ ਸੀ ਵੀ
ਆ। ਤਾਂ ਬਾਈ ਦੇਖ ਕੇ ਬਾਲਟੀ ਰੱਖੀ ਆ ਨਾਲ, ਮੈਂ ਕਿਹਾ ਕਿਤੇ ਖੜਨਾ ਜਾਂ, ਪਰ ਰਾਣੀ ਨੇ ਸਾਥ ਬਹੁਤ ਦਿੱਤਾ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਈ।
ਨਹੀਂ ਨਹੀਂ, ਉਹ ਉਹ ਪਤਾ ਕੀ ਚੱਕਰ, ਉਹ ਆਪਣੀ ਗਲਤੀ ਨਾਲ ਹੁੰਦਾ ਬਾਈ, ਕਿਉਂ ਅਸੀਂ ਵੀ ਉਹਦੇ ਵਿੱਚ ਨਵੇਂ ਤੇ, ਹੁਣ ਜਿਵੇਂ ਤੁਸੀਂ ਐਤਕੀ ਨਵੇਂ ਤੇ ਤੁਹਾਨੂੰ ਇੱਕ ਤਾਂ ਪੁਆਇੰਟ ਪਤਾ ਲੱਗ ਗਿਆ, ਅਸੀਂ ਵੀ ਉਹਦੇ ਵਿੱਚ ਕੰਮ ਦੇ ਵਿੱਚ ਨਵੇਂ ਤੇ ਜ਼ਿਆਦਾ ਇਹ ਚੀਜ਼ ਦੇ ਵਿੱਚ।
ਹਾਂਜੀ ਹਾਂ ਸਹੀ ਆ, ਬਿਲਕੁਲ ਬਿਲਕੁਲ। ਹਾਂ ਨਵੇਂ ਦੀ, ਹਾਂ ਬਿਲਕੁਲ ਬਿਲਕੁਲ। ਹਾਂ ਹਾਂਜੀ ਹਾਂ ਬਿਲਕੁਲ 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 ਭੇਜਤੇ,
ਹੁਣ ਬੀ ਐਸ ਫੋਰ ਇੰਜਨ ਉਹਦੇ ਵਿੱਚ ਭੇਜਦੇ ਨਹੀਂ ਕਿਸੇ ਨੂੰ ਹਨਾ, ਉਹਦੇ ਕਰਕੇ ਇਹਦੇ ਵਿੱਚ ਅਸੀਂ ਵੀ ਨਵੇਂ ਤੇ ਸਾਨੂੰ ਪਤਾ ਹੀ ਨਹੀਂ ਲੱਗਿਆ, ਚੋਕ ਹੋ ਗਿਆ ਸੀਜ਼ਨ ਜ਼ਿਆਦਾ, ਅਸੀਂ ਬਾਲਟੀਆਂ ਫਟਾਫਟ ਚੱਕੀਆਂ।
ਸਹੀ ਸਹੀ ਗੱਲ ਆ ਬਾਈ। ਬਿਲ ਬਿਲਕੁਲ ਬਿਲਕੁਲ ਬਿਲਕੁਲ।
ਬੜੀ ਰੀਲ ਵਾਇਰਲ ਹੋਈ ਦੀ ਉਹ ਬਾਲਟੀਆਂ ਦੀ।
ਹਾਂ ਨਹੀਂ ਬਾਈ, ਬਹੁਤ ਮਤਲਬ ਸਵਾਦ ਲਿਆਤਾ ਇਹਨੇ ਤਾਂ, ਔਗਰ ਨੇ ਤਾਂ।
ਅੱਛਾ,
ਹਾਂ, ਮੰਨ ਮੰਨ ਕੇ ਚੱਲ ਕੁਛ ਪੜਾਈ ਇਹਦੇ ਕਰਕੇ ਹੀ ਵਧੀਆ, ਨਹੀਂ ਆਪਾਂ ਹਰੇਕ ਖੇਤ 'ਚ ਜਾਂਦੇ ਆ, ਔਗਰ ਲਾਉਂਦੇ ਆ।
ਫਰਕ ਪੈਂਦਾ ਬਾਈ। ਹੁਣ ਤੇ ਇੱਕ ਗੱਲ ਨੋਟ ਕਰਿਓ ਤੁਸੀਂ, ਜਾਂ ਨਾ ਮਸ਼ੀਨ ਖੇਤ ਦੇ ਵਿੱਚ ਜਾਂਦੀ ਆ, ਕਈ ਵਾਰੀ ਔਗਰ ਲਾਉਣ ਵਾਲਾ ਬੰਦਾ ਪੰਜ ਤੋਂ ਮਿੰਟ ਦਸ ਮਿੰਟ ਵੀ ਲਾ ਦਿੰਦਾ ਉਹ ਦਸ ਮਿੰਟ।
ਹਾਂਜੀ ਹਾਂਜੀ ਹਾਂ ਬਿਲਕੁਲ। ਦਸ ਮਿੰਟ ਵੀ ਕਈ ਵਾਰੀ ਆਪਣਾ ਕ੍ਰਾਸ ਨਹੀਂ ਸਹੀ ਪੈਂਦਾ ਹੈਗਾ, ਵਿੱਚ ਪੈਂਦਾ, ਟਾਈਮ ਲੱਗ ਜਾਂਦਾ।
ਹਾਂ, ਕਈ ਵਾਰ ਉਹ ਦਸ ਦਸ ਮਿੰਟ ਕਰਕੇ ਸ਼ਾਮ ਤੱਕ ਘੰਟਾ ਡੇਢ ਘੰਟਾ ਹੋ ਜਾਂਦਾ।
ਬਿਲਕੁਲ। ਇਹ ਤਾਂ ਬਾਈ ਭੁਲੇਖਾ ਪੈਂਦਾ ਰਿਹਾ ਸਾਨੂੰ ਵੀ ਔਗਰ ਲਾਉਣਾ ਨਹੀਂ, ਜਾ ਕੇ ਤੱਕਦਾ ਦੇ ਦੀ ਔਕੜੇ ਮਸ਼ੀਨ ਚੱਲਣ ਦੇ।
ਇੱਕ ਇੱਕ ਹੋਰ ਆ, ਇੱਕ ਜਿਵੇਂ ਹੁਣ ਖੰਬੇ ਖੰਬੇ ਨੂੰ ਕਈ ਵਾਰ ਡਬਲ ਕੱਟ ਲਾਉਣਾ ਪੈਂਦਾ ਮੋੜ ਕੇ, ਇਹਦੇ ਲੋੜੇ ਨਹੀਂ ਪੈਂਦੇ, ਬੰਦਾ ਬੇਝੜਕ ਹੋ ਕੇ ਚੱਲੀ ਜਾਂਦਾ।
ਹਾਂ ਹਾਂ, ਡਬਲ ਕੱਟ ਜਦੋਂ ਇਹ ਤਾਂ ਬਸ ਇੰਨਾ ਦੇਖਣਾ ਸੀ ਮੂਹਰੇ ਕਟਰ ਲੰਘ ਗਿਆ, ਮਸ਼ੀਨ ਲੰਘ ਗਈ।
ਸਹੀ ਗੱਲ ਆ।
ਹਾਂ, ਕਟਰ ਲੰਘ ਗਿਆ, ਮਸ਼ੀਨ ਲੰਘ ਗਈ।
ਨਹੀਂ ਨਹੀਂ, ਸਫਾਈ ਸਫੂਈ ਦੇ ਮਾਮਲੇ 'ਚ ਕਿਵੇਂ ਦੀ ਬਾਈ?
ਸ- ਸਫਾਈ ਬਥੇਰੀ ਆ ਬਾਈ, ਸਫਾਈ ਬਹੁਤ ਆ।
ਐਨ ਕੱਢਦੇ ਦੀ ਪੇਂਟ ਪੂਰਾ।
ਉਹ ਮੈਂ ਕਹਿੰਦਾ ਨਜ਼ਾਰੇ ਬੰਦ ਤੇ।
ਹੂੰ,
ਹਾਂ, ਤੈਨੂੰ ਦੱਸਦਾ ਵੀ ਬੰਦੇ ਕਹਿੰਦੇ ਬੜੀ ਮਸ਼ੀਨ ਭੇਜੋ।
ਖੇਤ ਵਾਲਿਆਂ ਦੀ ਡਿਮਾਂਡ ਹੋ ਗਈ ਸੀ
ਹਾਂ, ਖੇਤ ਵਾਲੇ ਡਿਮਾਂਡ ਸੀਗੀ ਉਹ ਪਿੰਡ ਦੇ ਵਿੱਚ, ਕਹਿੰਦੇ ਬੜੀ ਭੇਜੋ।
ਵੀ ਬੜੀ ਕਮੈਨ ਆਵੇ ਸਾਡੇ, ਇਹਨੂੰ ਬੜੀ ਲੱਗੇ ਤੇ ਕਹਿਣ, ਉਹ ਦੇਖਣ ਨੂੰ ਛੋਟੀ ਲੱਗਦੀ ਆ ਹੈ।
ਹਾਂ, ਬੜੀ ਮਸ਼ੀਨ ਆ। ਇਹਨੂੰ ਬੜੀ ਕਹਿਣ ਲੱਗੇ ਸੀ। ਹਾਂ, ਇਹਨੂੰ ਬੜੀ ਕਹਿਣ ਲੱਗੇ ਸੀਗੇ।
ਸਹੀ ਗੱਲ ਆ।
ਬਿਲਕੁਲ ਜੀ।
ਹੁਣ ਕਿੰਨੀਆਂ ਖੜੀਆਂ ਗਿੱਲ ਬਾਈ ਹੋਰ?
ਬਾਈ ਹੈਗੀਆਂ ਨੇ ਅੱਠ ਨੌ ਮਸ਼ੀਨਾਂ ਨੇ।
ਅੱਛਾ
ਹਾਂ, ਹਲੇ ਕੁਛ ਠੇਕੇ ਵਾਲੀਆਂ ਦੋ ਕੁ ਮਸ਼ੀਨਾਂ ਆਈਆਂ ਨਹੀਂ ਹੈਗੀਆਂ।
ਅੱਛਾ,
ਉਹ ਬੰਦੇ ਕਹਿੰਦੇ ਗਰਾਈ ਗਰੂਈ ਇਕੱਠੀ ਕਰਦੇ ਆ, ਵੀ ਗਰਾਈ ਇਕੱਠੀ ਕਰਕੇ ਫੇਰ ਛੱਡ ਕੇ ਜਾਵਾਂਗੇ।
ਆ ਵੀ ਚੱਲ ਪੇਮੈਂਟ ਦਾ ਹਿਸਾਬ ਕਿਤਾਬ ਵੀ ਨਾਲੇ ਕਰ ਜਾਂਗੇ।
ਆਹ ਪੇਮੈਂਟਾਂ ਰਹਿੰਦੀਆਂ ਨੇ। ਮੈਨੂੰ ਲੱਗਦਾ ਅੱਠ ਕੁ ਮਸ਼ੀਨਾਂ ਤਾਂ ਆ ਗਈਆਂ ਖੜੀਆਂ ਨੇ ਜਿਹੜੀਆਂ।
ਠੀਕ ਆ।
ਹਾਂ,
ਅੱਠ ਨੌ ਮਸ਼ੀਨਾਂ ਵਿੱਚ
ਬਾਕੀ ਵੇਚਣ ਵਾਲੀਆਂ ਬਾਈ, ਵੇਚਣ ਵਾਲੀਆਂ ਖੜੀਆਂ ਨੇ ਵਿੱਚ।
ਕਿਹੜੀਆਂ ਕਿਹੜੀਆਂ ਵੇਚਣੀਆਂ ਬਾਈ?
ਬਾਈ ਦਸ਼ਮੇਸ਼ ਵੀ ਦਵਾਂਗੇ, ਇਹ ਨਵੀਂ ਲੈਂਗੇ ਹੁਣ ਕੈਬਨ ਬੰਦ।
ਅੱਛਾ, ਇਹ ਵੀ ਇਹ ਬਾਈ ਮਾਡਲ ਆ ਨਾ।
ਇਹ ਬਾਈ ਆ ਬਾਈ, ਤੇਈ ਮਾਡਲ, ਤੇਈ ਚ ਚੱਲੀ ਹੋਈ ਆ ਵੈਸੇ।
ਫਿਰ ਹੁਣ ਇਹਦੇ ਬਾਅਦ ਫਿਰ ਹੁਣ ਨਵੀਂ ਵੀ?
ਨਵੀਂ ਬਾਈ ਕੈਬਨ ਬੰਦ।
ਅੱਛਾ, ਕੰਪਨੀ ਜਾਂ ਵੀ ਫਰੈਸ਼ ਪੀਸ।
ਹਾਂ, Fresh piece.
ਠੀਕ ਹੈ, ਨਹੀਂ ਇੱਕ ਵਾਰ ਟੈਸਟ ਕਰਕੇ ਦੇਖਣਾ ਦਾ ਇਹ ਮਸ਼ੀਨ ਤੇ ਵੀ ਕਿੱਦਾਂ ਡਬਲ, ਉਹ ਵੀ ਡਬਲ ਥ੍ਰੈਸ਼ਰ ਹੈ ਉਹ ਕਿਵੇਂ ਜਿਹੜੀ ਹੁਣ ਲਵਾਂਗੇ।
ਹਾਂ ਹਾਂਜੀ ਹਾਂ, ਚੈੱਕ ਕਰਨੀ ਸੀ ਬਾਈ। ਉਹ ਵੀ ਡਬਲ ਥ੍ਰੈਸ਼ਰ ਬਾਈ। ਹਾਂਜੀ ਹਾਂਜੀ।
ਠੀਕ ਆ ਠੀਕ ਆ। ਆਹ ਸੁਰਿੰਦਰ ਆ ਜਿਹੜੀ, ਇਹ ਵੀ ਸੇਲ ਆ?
ਸੁਰਿੰਦਰਾ ਬਾਈ ਸਤਾਰਾਂ ਮਾਡਲ, ਇਹ ਨਹੀਂ ਸੇਲ, ਅੰਦਰ ਖੜੀਆਂ ਨੇ। ਸੁਰਿੰਦਰਾ ਵੀਹ ਮਾਡਲ ਸੇਲ ਆ, ਚੌਦਾਂ ਮਾਡਲ ਸੇਲ ਆ, ਦੋ ਹਿੰਦਾਂ ਖੜੀਆਂ ਨੇ ਬਾਈ, ਉੱਨੀ ਮਾਡਲ ਸੇਲ ਆ, ਸੋਲਾਂ ਮਾਡਲ ਸੇਲ ਆ।
ਅੱਛਾ, ਛੇ ਚਲਾਈਆਂ ਐਤਕੀ ਆਪ ਆਪੇ।
ਹਾਂ ਬਾਈ, ਛੇ ਚਲਾਈਆਂ ਆਪੇ ਵੀਰੇ।
ਬਈ ਗਿੱਲ, ਇੱਕ ਮੈਂ ਇੱਕ ਚੀਜ਼ ਦੇਖੀ ਆ ਵੀ ਹੁਣ ਅਸੀਂ ਦੋ ਚਲਾਈਆਂ, ਦੋ ਨੇ ਭੂਤ ਨਹੀਂ ਘੁਮਾ ਕੇ ਰੱਖੇ ਮੇਰੇ ਤਾਂ ਬੰਦਿਆਂ ਨੇ।
ਹਾਂ ਬਾਈ, ਬੁਰਾ ਹਾਲ ਤਾਂ ਇੱਕਣੇ ਹੁੰਦਾ, ਭੂਤ ਨਹੀਂ ਇੱਕਣੇ ਕਮਾਉਂਦੇ ਆ।
ਹੈਂ ਹਾਂ,
ਜੇ ਬੰਦੇ ਵਧੀਆ ਹੋਣ ਫਿਰ ਗੱਡੀ ਚੱਲੀ ਜਾਂਦੀ ਆ, ਜੇ ਬੰਦਾ ਇੱਕ ਅੱਧਾ ਮਾੜਾ ਟੱਕਰ ਗਿਆ ਫਿਰ ਸਾਰੀ ਪੱਟੀ ਮੇਸ ਹੋ ਜਾਂਦੀ ਆ।
ਤੇ ਤੂੰ ਇੰਨੇ ਕਿਤੇ ਲੱਭ ਮਿਲ ਜਾਂਦੇ ਆ ਬੰਦੇ?
ਬੰਦੇ ਵਧੀਆ ਨੇ ਬਾਈ ਮੇਰੇ ਕੋਲ, ਤਕਰੀਬਨ ਸਾਰੇ ਹੀ ਵਧੀਆ ਨੇ ਮੁੰਡੇ, ਸਾਊ ਨੇ, ਸਾਥ ਦਿੰਦੇ ਨੇ ਆਪਣਾ, ਤਾਂ ਗੱਡੀ ਚੱਲੀ ਜਾਂਦੀ ਆ।
ਅੱਛਾ, ਤਾਂ ਗੱਡੀ ਚਲੀ ਜਾਂਦੀ ਹੈ ਨਾ,
ਹਾਂ, ਤਾਂ ਗੱਡੀ ਚੱਲੀ ਜਾਂਦੀ।
ਤਾਂ ਗੱਡੀ ਚਲੀ ਜਾਂਦੀ ਆ। ਵਾਕਈ ਸਹੀ ਗੱਲ ਆ।
ਬਿਲਕੁਲ ਬਿਲਕੁਲ।
ਬਾਕੀ ਚੈਨਾਂ ਤਾਂ ਇਹਦੇ ਵੀ ਚਾਰ ਪਾਉਂਦੇ ਆ ਨਾ, ਇਹ ਤਾਂ ਹੁਣ ਪੰਜ ਆਉਣ ਲੱਗ ਗਈਆਂ, ਪੰਜ ਚੈਨਾਂ ਆਉਣ ਲੱਗ ਗਈਆਂ।
ਹਾਂ ਬਾਈ, ਚਾਰ ਪਾਉਂਦੇ ਨੇ। ਅੱਛਾ, ਠੀਕ ਆ ਠੀਕ ਆ।
ਬਸ ਜ਼ਿਮੀਂਦਾਰਾਂ ਨੂੰ ਖਰਚਾ ਵਧਾਈ ਜਾਣਾ ਕਮੈਨਾਂ ਨੇ।
ਨਹੀਂ ਉਹ ਵੈਸੇ ਬਾਈ ਮੱਕੀ ਤੇ ਵਧੀਆ, ਮੱਕੀ ਤੇ।
ਬਿੰਕੀ ਤੇ ਮੱਕੀ ਤੇ ਬਿੰਗੀ ਫੱਟੀ ਬਿੰਗੀ ਨਹੀਂ ਹੁੰਦੀ ਛੇਤੀ ਇਹ ਹਨਾ।
ਹਾਂ, ਬਿੰਗੀ ਫੱਟੀ ਫੁੱਟੀ ਨਹੀਂ ਟੁੱਟੂ, ਨਹੀਂ ਤਾਂ ਆਮ ਤਾਂ ਫੱਟੀਆਂ ਬਹੁਤ ਟੁੱਟਦੀਆਂ ਨੇ।
ਦਿਲ ਕਿੱਥੇ ਰਾਜਸਥਾਨ, ਕਿੱਥੇ ਅਸੀਂ ਕਿੱਥੇ ਤੇ ਕਿੱਥੇ ਜਾਏ, ਮਤਲਬ ਨਹੀਂ ਫੱਟੀ ਹਜੇ ਤੱਕ।
ਬਿਲਕੁਲ।
ਨਾਲ ਦੀ ਚੈਨ ਆ ਬਾਈ ਮਾਡਲ, ਨਾਲ ਦੀਆਂ ਫੱਟੀਆਂ ਨਾਲ ਦੀ, ਇੱਕ ਸੂਤ ਵੀ ਵਿੰਗੀ ਨਹੀਂ ਹੋਈ।
ਠੀਕ ਆ, ਆਜੋ ਬਾਈ ਅੰਦਰ ਕਰਾਉਂਦੇ ਆ ਗੇੜਾ।
ਇਹ ਤਾਂ ਬਲੋਰ ਵੀ ਬੜਾ ਖਤਰਨਾਕ ਜਿਹਾ
ਬਲੋਰ ਬਹੁਤ ਵਧੀਆ ਬਾਈ, ਬਣਤਰ ਬਹੁਤ ਸੋਹਣੀ ਬਣਾਈ ਹੋਈ ਆ।
ਹੈ।
ਹਾਂ,
ਇਹਦਾ ਜਮੀ ਵਿੱਚ ਚੜਾਈ ਵੀ ਕੁਛ ਨਹੀਂ, ਤਾਂ ਮੜਾ ਜੀ ਹਲ ਹਲਕਾ ਜਿਹਾ ਹਵਾ ਮਾਰਦਾ ਪੂਰੀ।
ਨਾ ਚੜਾਈ ਵੀ ਕੁਛ ਨਹੀਂ, ਹਵਾ ਬਹੁਤ ਆ ਬਾਈ।
ਅੱਛਾ ਜੀ,
ਹਾਂ, ਗੇਅਰ ਦੀ ਬਹੁਤ ਤਕੜੀ ਆ ਬਾਈ ਮਸ਼ੀਨ।
ਗੇਅਰ ਇਹ ਸਪੈਸ਼ਲ ਹੈ ਦਸ਼ਮੇਸ਼ ਦਾ ਗੇਅਰ ਆ ਹਨਾ, ਫਾਈਵ ਸਟਾਰ।
ਹਾਂ, ਫਾਈਵ ਕੋਈ ਫਾਈਵ ਸਟਾਰ ਗੇਅਰ ਆ ਇਹਨਾਂ ਦਾ। ਹਾਂ, ਫਾਈਵ ਸਟਾਰ। ਤੋਰਾ ਬਹੁਤ ਆ ਤੇ ਆਵਾਜ਼ ਹੈ ਨਹੀਂ ਡਕਸ਼ਨਾਂ ਦੀ।
ਬਾਕੀ ਗੇਅਰ ਦੀ ਬਣਤਰ ਇਹ ਉਹਨਾਂ ਸਪੈਸ਼ਲ ਇਹ ਆ
ਹਾਂਜੀ ਹਾਂ, ਬਿਲਕੁਲ ਜੀ ਬਿਲਕੁਲ ਬਾਈ। ਕੱਲੀ ਕੱਲੀ ਚੀਜ਼ ਜਿਹੜੀ ਅੰਦਰ ਬਣਾਉਂਦੇ ਨੇ, ਬਹੁਤ ਸੋਧ ਕੇ ਬਣਾ ਰਹੇ ਨੇ।
ਦਸ਼ਮੇਸ਼।
ਬਿਲਕੁਲ
ਗਿੱਲ ਬਾਈ, ਤੈਨੂੰ ਹੁਣ ਸਾਰੀਆਂ ਚਲਾਣੇ, ਤੈਨੂੰ ਕਿਹੜੀ ਚੰਗੀ ਕਿਹੜੀ ਲੱਗੀ ਸਾਰੀਆਂ ਚੋਂ?
ਬਾਈ, ਸਾਨੂੰ ਬਹੁਤ ਜ਼ਿਆਦਾ ਵਧੀਆ ਲੱਗੀ ਆ ਮਸ਼ੀਨ।
ਸਾਰੀਆਂ ਚੋਂ ਹੁਣ ਤੱਕਰ
ਬਿਲਕੁਲ ਬਾਈ।
ਗਿੱਲ ਬਾਈ ਨੇ ਚਲਾ ਕੇ ਦਸ਼ਮੇਸ਼ ਅੱਜ ਜਿਹੜਾ ਇਹਦੇ ਕੋਈ ਸਪੈਸ਼ਲ ਆ ਨਾ। ਗਿੱਲ ਬਾਈ ਦੀ ਟੈਂਕੀ ਉੱਨੀ ਲੀਟਰ ਦੀ ਉਹ ਕਿ ਛੋਟੀ ਆ?
ਨਹੀਂ ਬਾਈ, ਓਡੀ ਆ ਟੈਂਕੀ ਤਾਂ।
ਇਹ ਟੈਂਕੀ ਲੰਬੀ ਖੜੀ ਜੀ ਕਰੀ ਹੋਈ ਆ ਨਾ, ਦੂਜੀਆਂ ਤਾਂ ਲੰਬੀ ਜੀ ਹੁੰਦੀ ਆ ਤੇ ਖੜੀ ਜੀ ਕਰੀ ਹੋਈ ਆ।
ਹਾਂ, ਖੜਮੇ ਲੋਟ ਕਰਤੀ ਬਾਈ ਇਹ। ਹਾਂ ਬਾਈ, ਇਹ ਸ਼ੀਲਡ ਦੇ ਅੰਦਰ ਆ ਗਈ, ਫਿਰ ਇਹ ਖੜਮੇ ਲੋਟ ਕਰਤੀ ਇਹਨਾਂ ਨੇ। ਹਾਂਜੀ ਹਾਂ,
ਹਾਂ, ਇਹ ਵੀ ਦਿਖਦੀ ਨਹੀਂ, ਜਿਵੇਂ ਡੀਲੈਕਸ ਮਾਡਲ ਦੇ ਵਿੱਚ ਦਿਖਦੀ ਨਹੀਂ ਟੈਂਕੀ ਹੈ ਨਾ।
ਬਿਲਕੁਲ ਜੀ ਬਿਲਕੁਲ।
ਬਾਕੀ ਬਾਈ ਸਾਰਾ ਸਿਸਟਮ ਤਕੜਾ ਹੀ ਆ। ਦੇ ਲਾ ਜੈਕ ਨਹੀਂ ਆ, ਪਹਿਲੀ ਕਮਾਈਨ ਦੇ ਜੈਕ ਲੱਗਿਆ ਦੇਖਿਆ ਮੈਂ।
ਦੇਖ ਲਾ ਬਾਈ, ਬਿਲਕੁਲ
ਹਾਂ, ਨਹੀਂ ਦੇਖ ਕਦੇ ਕਿਸੇ ਦਾ ਤਾਂ ਲੱਗਿਆ ਦੇਖਿਆ ਨਾ ਵੀ ਗਿੱਲ ਕਿਤੇ ਨੂੰ ਕਿੰਨਾ ਟਾਈਮ ਹੋ ਗਿਆ ਕਰਦੇ ਨੂੰ।
ਬਾਈ। ਕੁਆਲਿਟੀ ਦੇ ਪੱਖੋਂ ਤਾਂ ਕਹਿਣੇ ਵਾਲੀ ਕੋਈ ਗੱਲ ਹੀ ਨਹੀਂ ਹੈਗੀ।
ਹੈਂ,
ਹਾਂ,
ਵਾਹ ਦੇ ਆ।
ਕੁਆਲਿਟੀ ਤਾਂ ਹਰੇਕ ਚੀਜ਼ ਦੀ, ਕੱਲੇ ਕੱਲੇ ਨਟ ਦੀ ਵੀ ਕੁਆਲਿਟੀ ਆ।
ਇੱਕ ਹੋਰ ਦੇਖੋ ਤੁਸੀਂ, ਐਡਲਾਂ ਨੂੰ ਆਟੋਮੈਟਿਕ ਉਹ ਲਾਏ ਹੋਏ ਆ ਹਨਾ, ਵੀ ਮੰਨ ਲਾ ਬੈਲਟ ਜਿੰਨੀ ਕੁ ਢਿੱਲੀ ਹੋ ਗਈ ਆਪੇ ਟਾਈਟ ਹੋ ਜਾਣੀ, ਵੀ ਕਰਨੇ ਦੀ ਲੋੜ ਨਹੀਂ ਪੈਣੀ ਸਾਰਿਆਂ ਨੂੰ ਇਹ ਨਾ।
ਹਾਂ ਬਿਲਕੁਲ ਜੀ, ਆਪੇ ਟਾਈਟ, ਆਪੇ ਟਾਈਟ ਬਾਈ, ਨਾ ਕਰਨੀ ਲੋੜ ਨਹੀਂ। ਜਿਹੜੀਆਂ ਆਇਰਲੈਂਡ ਦੀਆਂ ਪੱਤੀਆਂ ਵੀ ਨੇ ਬਾਈ, ਉਹ ਉਹ ਵੀ ਆਪਾਂ ਖੁੱਲਦੀਆਂ ਕੀਤੀਆਂ, ਦੇਖ ਲਓ ਇਹਨਾਂ ਨੇ। ਲੈ ਇਹ ਵੀ ਖੋਲ ਕੇ ਜਾ ਅੱਗੇ ਪਿੱਛੇ ਕਰ ਲਓ।
ਵਾਹ ਜੀ ਵਾਹ, ਆਹ ਤਾਂ ਸਾਰਾ ਹੀ ਕਰਿਆ ਵਾ। ਵੀ ਜੇ ਨਹੀਂ ਅਲਾਈਨਮੈਂਟ ਬਣਦੀ ਤਾਂ ਨਾ, ਜਾਂ ਕੋਈ ਵਿੰਗੀ ਟੇਢੀ ਹੋ ਜਾਵੇ, ਐਡਲਾਂ ਨੂੰ ਵੀ ਖੁੱਲਦੇ ਕਰੇ ਹੋਏ ਐਡਲ ਵੀ।
ਬਿਲ ਹਾਂ ਬਿਲਕੁਲ ਜੀ ਬਿਲਕੁਲ। ਹਾਂ, ਖੁੱਲਦੇ ਕੀਤੇ ਹੋਈਆਂ, ਪੱਤੀਆਂ ਵੀ ਖੁੱਲਦੀਆਂ ਨੇ।
ਨਹੀਂ, ਕੰਮ ਤਾਂ ਦਸ਼ਮੇਸ਼ ਕੰਪਨੀ ਨੇ ਵਧੀਆ ਕਰੇ ਹੋਏ ਆ।
ਹਾਂ ਬਿਲਕੁਲ ਜੀ।
ਬਾਕੀ ਇਹ ਡਬਲ ਥ੍ਰੈਸ਼ਰ ਦਾ ਹੀ ਦਾ ਵੀ ਜਿਹੜਾ ਰਿਜ਼ਲਟ ਦਾ ਹਨਾ, ਅੱਜ ਅੱਜ ਇਹ ਪਹਿਲੀ ਵੀਡੀਓ ਕਰਨ ਲੱਗੇ ਆ ਆਪਾਂ ਡਬਲ ਥ੍ਰੈਸ਼ਰ।
ਹਾਂ, ਡਬਲ ਥ੍ਰੈਸ਼ਰ ਬਾਈ ਹੈਗਾ ਦੀ ਮਨ ਚ ਤੁਕ ਤੁਕਾ ਹੈਗਾ ਤੀ ਇਹ ਚੀਜ਼ ਦਾ। ਹਾਂਜੀ
ਅੱਗੇ ਮੈਂ ਕਈ ਵੀਰ ਮੈਨੂੰ ਕਹਿੰਦੇ, ਮੇਰੇ ਫੋਨ ਆਉਣਾ ਵੀ ਡਬਲ ਥ੍ਰੈਸ਼ਰ ਬਾਈ ਕਿੱਦਾਂ ਕਾਮਯਾਬ ਆ, ਤਾਂ ਆਪਾਂ ਮੈਂ ਇਹ ਗੱਲ ਕਹਿਣਾ, ਮੈਂ ਨਹੀਂ ਬਾਈ ਚਲਾਈ ਨਹੀਂ ਕਦੇ, ਚਲਾਵਾਂਗੇ ਫੇਰ ਦੱਸਾਂਗੇ ਹਨਾ।
ਹਾਂ ਬਿਲਕੁਲ ਬਾਈ ਬਿਲਕੁਲ।
ਬਾਕੀ ਊਂ ਵੀ
ਜਦੋਂ ਬਾਈ ਆਪਾਂ ਨੇ ਵੇਚੀਆਂ ਨੇ, ਮੈਂ ਉਹਨਾਂ ਨੂੰ ਵੀ ਇਹ ਗੱਲ ਕਹੀ ਆ, ਮੈਂ ਕਿਹਾ ਅਸੀਂ ਚਲਾਈ ਨਹੀਂ ਹੈਗੀ।
ਵੀ ਜ਼ਿੰਮੇਵਾਰੀ ਆ ਮੈਂ ਵੀ।
ਹਾਂ, ਤੁਸੀਂ ਚਲਾ ਕੇ ਜੇ ਤੁਹਾਡੀਆਂ ਪਹਿਲਾਂ ਚੱਲ ਪਿਆ ਸਾਨੂੰ ਦੱਸਿਓ। ਹਾਂ, ਹੁਣ ਚਲਾ ਲਈ, ਹੁਣ ਤਸੱਲੀ ਆ।
ਹਾਂ ਵੀ ਕਾ ਵੀ ਮੈਨੂੰ ਮੈਨੂੰ ਨਹੀਂ ਯਾਰ, ਉਹ ਤਾਂ ਹੁਣ ਪਤਾ ਕੀ ਚੱਕਰ ਆ, ਕਈ ਵਾਰ ਸਟਾਫ ਹਨਾ ਉੱਪਰ ਮਾੜਾ ਹੁੰਦਾ।
ਬਿਲਕੁਲ ਬਿਲਕੁਲ ਜੀ।
ਹੁਣ ਲਾ ਮੈਨੂੰ ਅੱਜ ਸਵੇਰੇ ਇੱਕ ਫੋਨ ਆਇਆ ਤੜਕੇ ਹੀ ਆ ਕੇ, ਬਾਈ ਕਰਤਾਰ ਮਸ਼ੀਨ ਆ।
ਹਾਂ ਹੂੰ
ਮੈਂ ਕਿਹਾ ਕਰ ਇਹ ਤਾਂ ਜਮੀ ਬਹੁਤ ਹੈਰਾਨ ਕਰਦੀ ਆ। ਮੈਂ ਕੀ ਹੋ ਗਿਆ?
ਹੂੰ
ਕਹਿੰਦਾ ਮੂੰਗੀ ਵੜਦਾ ਐਲੀਵੇਟਰ ਚੋਕ ਹੋਈ ਜਾਂਦਾ।
ਹੂੰ
ਮੈਂ ਕਿਹਾ ਉਹ ਤਾਂ ਤੇਰੇ ਹੱਥ 'ਚ ਆ, ਮਸ਼ੀਨ ਕਾਹਤੇ ਮਾੜੀ ਹੋ ਗਈ?
ਹਾਂ, ਹੁਣ ਉੱਥੇ ਮਸ਼ੀਨ ਦਾ ਤਾਂ ਕੋਈ ਕਸੂਰ ਨਹੀਂ ਹੈਗਾ।
ਮਸ਼ੀਨ ਦਾ ਦੱਸਦਾ ਕੀ ਕਸੂਰ ਆ ਹੈ।
ਨਾ ਨਾ, ਮਸ਼ੀਨ ਦਾ ਕੋਈ ਕਸੂਰ ਨਹੀਂ ਹੈਗਾ। ਬਿਲਕੁਲ ਬਾਈ,
ਬਾਕੀ ਵੀ ਪਲੇਟ ਬਾਡੀ ਦਾ ਨਜ਼ਾਰਾ ਹਨਾ ਗਿੱਲ ਬਾਈ, ਇੱਧਰ ਦੇ ਵੀ ਮਸ਼ੀਨ ਹੈ ਸਾਫ਼ ਪਈ ਆ ਲੈ।
ਬਿਲਕੁਲ ਬਾਈ, ਕੋਈ ਤੜਨੀ ਤੁੜਨੀ ਹੈ ਉਹ ਨਹੀਂ ਕਿਸੇ ਪਾਸਿਓਂ, ਸਾਫ ਪਈ ਆ ਬਾਈ। ਹਾਂ
ਹੂੰ ਇਹ ਐਲੀਵੇਟਰ ਛੋਟੇ ਨਹੀਂ ਲੱਗਦੇ ਇਹਦੇ,
ਨਹੀਂ ਬਾਈ, ਭੁਲੇਖਾ ਹੀ ਆ, ਆਹ ਦੇਖਣ ਨੂੰ ਇਹ ਲੱਗਦੇ ਨੇ ਬਾਈ।
ਕਾ ਦੇਖਣ ਨੂੰ ਲੱਗਦੇ ਆ? ਐਂ ਲੱਗਦੇ ਜਿਵੇਂ ਇਕੱਠੇ ਜਿਹੇ, ਜਿਵੇਂ ਦੂਈਆਂ ਦੇ।
ਹਾਂ, ਇਹਨਾਂ ਨੇ ਵੀ ਬਾਈ ਖੁੱਲਦੇ ਕੀਤੇ ਹੋਏ ਨੇ। ਜੇ ਆਪਾਂ ਮੂੰਗੀ ਮਾਂਗੀ ਸੋਇਆਬੀਨ ਚ ਚੱਲਦੇ ਆ, ਚੋਕ ਹੁੰਦੇ ਆ, ਸਾਈਡਾਂ ਤੇ ਪਲੇਟ ਲਾਈ ਹੋਈ ਆ।
ਮੈਂ ਇਹ ਕਿ ਖੁ- ਚਾਹੀਦੇ ਖੁੱਲਦੇ ਹੀ ਆ।
ਹਾਂ, ਚਾਹੀਦੇ ਖੁੱਲਦੇ ਨੇ।
ਕਈ ਵਾਰੀ ਸੋਆਬੀਨ ਹੋ ਗਈ ਆ, ਮੂੰਗੀ ਹੋ ਗਈ ਆ ਨਾ, ਮਿੱਟੀ ਮੁੱਟੀ ਚੜ੍ਹਦੀ ਆ, ਜਿਵੇਂ ਹੁਣ ਮੱਕੀ ਮੁੱਕੀ 'ਚ ਵੀ ਕਈ ਵਾਰੀ ਹੋ ਜਾਂਦਾ ਜਾਂ ਗਿੱਲੀ ਮੱਕੀ ਆ ਜਾਂਦੀ ਆ, ਤਾਂ ਫਿਰ ਬੰਦਾ ਜਾਵੇ ਕਿੱਧਰ ਨੂੰ, ਨਾ ਚੈਨ ਘੁੰਮਦੀ ਆ ਨਾ, ਆਹ ਪਲੇਟ ਖੋਲ ਕੇ ਬੰਦਾ ਆਰਾਮ ਨਾਲ ਕੱਢ ਲੈਂਦਾ ਵਾ।
ਹਾਂਜੀ ਹਾਂ, ਇਹਨਾਂ ਦੇ ਵਿੱਚ ਚੋਕ ਹੁੰਦੇ ਹੀ ਹੁੰਦੇ ਨੇ। ਹਾਂ ਬਿਲਕੁਲ ਜੀ, ਬਿਲਕੁਲ, ਗਿੱਲੀ ਮੱਕੀ ਦੇ ਵਿੱਚ। ਬਿਲਕੁਲ ਜੀ ਬਿਲਕੁਲ ਬਿਲਕੁਲ। ਸਹੀ ਗੱਲ ਆ, ਸਹੀ ਗੱਲ ਆ ਬਾਈ।
ਬਾਕੀ ਜਿਹੜੀਆਂ ਚੀਜ਼ਾਂ ਨੋਟ ਕਰਨੀਆਂ, ਕਈ ਕੰਪਨੀਆਂ ਕਰ ਵੀ ਦਿੰਦੀਆਂ ਹਨਾ, ਕਈ ਜਿੰਨਾ ਮਰਜ਼ੀ ਢੋਲ ਵਜਾਈ ਉਹਨਾਂ ਨੂੰ ਫਰਕ ਕੋਈ ਨਹੀਂ ਪੈਂਦਾ ਹੈਗਾ।
ਹਾਂਜੀ ਬਿਲਕੁਲ। ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਗਿੱਲ ਬਾਈ ਨੇ ਦੱਸਿਆ ਬਾਈ ਵੀ ਮਸ਼ੀਨ ਦਸ਼ਮੇਸ਼ ਡਬਲ ਥ੍ਰੈਸ਼ਰ ਵਧੀਆ ਕਹਿੰਦੀ ਜਿਹਨੂੰ ਵੀ ਕੋਈ ਇੱਕ ਵੀ ਪੈਸੇ ਦੀ ਵੀ ਜਿਹੜੀ ਦਿੱਕਤ ਹੈ ਇਹਦੇ ਵਿੱਚ ਆਈ ਨਹੀਂ ਹਨਾ। ਬਾਕੀ ਇਹੀ ਚੀਜ਼ ਦਾ ਸ਼ੋਰ ਕਰਨਾ ਤਾਂ ਆਪਾਂ ਨੇ ਅੱਜ। ਠੀਕ ਹੈ ਗਿੱਲ ਬਾਈ, ਬਹੁਤ ਬਹੁਤ ਤੇਰਾ ਧੰਨਵਾਦ
ਜੀ ਬਾਈ। ਠੀਕ ਹੈ ਬਾਈ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।
ਜਾਣਕਾਰੀ ਸਹੀ ਦੇਣ ਵਾਸਤੇ। ਪਹਿਲਾਂ
ਨਹੀਂ ਬਾਈ, ਸਹੀ ਉਹ ਦਵਾਂਗੇ ਆਪਾਂ, ਗਲਤ ਕਦੇ ਦਿੱਤੀ ਨਹੀਂ ਜਾਣਕਾਰੀ।
ਉਹ ਫਾਇਦਾ ਵੀ ਨਹੀਂ ਉਹਦਾ ਕੋਈ। ਪਤਾ ਕੀ ਆ, ਹੁਣ ਦੇ ਮੈਂ ਆਪਣੀ ਵੀਡੀਓ ਕਿੰਨੇ ਬੰਦੇ ਦੇਖਦੇ ਆ ਨਾ, ਕੋਈ ਮਾਤੜ ਐਵੇਂ ਫਸ ਜਵੇ ਹਨਾ, ਬਾਅਦ ਚ ਆਪਾਂ ਨੂੰ ਯਾਰ ਉਹ ਫਲਾਣੇ ਬੰਦੇ ਦੀ ਵੀਡੀਓ ਦੇਖੀ ਸੀ।
ਬਿਲਕੁਲ ਜੀ ਬਿਲਕੁਲ ਬਿਲਕੁਲ। ਬਾਈ ਤੁਸੀਂ ਮੇਰੇ ਕੋਲ ਆਏ, ਤੁਸੀਂ ਮੈਨੂੰ ਪੁੱਛਿਆ ਕਿੰਨਾ ਏਰੀਆ ਵੱਢ ਗਈ, ਮੈਂ ਤੁਹਾਨੂੰ ਦੱਸਿਆ ਵੀ ਛੇ ਮਸ਼ੀਨਾਂ ਦੋ ਦੋ ਸੌ ਕਿੱਲਾ ਟੱਪੀਆਂ ਨਹੀਂ ਹੈਗੀਆਂ ਜੇ ਕੁੱਲ ਮਿਲਾ ਕੇ ਚੱਲੀਏ।
ਹੂੰ ਹੂੰ
ਦੋ ਮਸ਼ੀਨਾਂ ਨੇ ਵੱਧ ਵੱਢਿਆ, ਵਿਸ਼ਾਲ ਨੇ ਜਾਂ ਦਸ਼ਮੇਸ਼ ਨੇ, ਦੂਈਆਂ ਮਸ਼ੀਨਾਂ ਹੇਠਾਂ ਨਿਕਲ ਗਈਆਂ।
ਹੂੰ ਹੁਣ ਹੁਣ ਐਤਕੀ ਮੇਰੀ ਸੁਣ ਗੱਲ, ਇੱਕ ਬੰਦਾ ਮੈਨੂੰ ਕਈ ਇੱਕ ਨਹੀਂ ਕਈ ਵੀਰਾਂ ਦੇ ਮੈਨੂੰ ਫੋਨ ਆ ਕਹਾ ਕੇ ਵੀਰੇ ਤੁਸੀਂ ਵੀਡੀਓ ਪਾਉਣ ਲੱਗੇ ਤਾਂ ਕਰਕੇ ਮਸ਼ੀਨਾਂ ਜ਼ਿਆਦਾ ਹੋ ਗਈਆਂ <laughs> ਜੇ
ਹਾਂਜੀ। ਨਹੀਂ ਨਹੀਂ ਬਾਈ, ਅੱਜ ਤੋਂ ਦਸ ਸਾਲ ਪਹਿਲਾਂ ਕਿਹੜਾ ਵੀਡੀਓ ਪੈਂਦੀ ਹੁੰਦੀ ਸੀ?
ਹੈਂ।
ਅੱਜ ਤੋਂ ਦਸ ਸਾਲ ਪਹਿਲਾਂ ਕਿਹੜਾ ਵੀਡੀਓ ਪੈਂਦੀ, ਜਦ ਵੀ ਮਸ਼ੀਨਾਂ ਇੱਕਣੇ ਦੜਾ ਦੜੇ ਨਿਕਲਦੀਆਂ ਸੀ।
ਸਹੀ ਗੱਲ ਆ, ਜਿੰਨੀ ਆ ਹੁਣ ਇਹ ਯਾਰ ਕਿਹੜਾ ਕੰਪਨੀਆਂ ਜਿੰਦੇ ਲੱਗੇ ਤੇ।
ਹਾਂ ਬਿਲਕੁਲ, ਜਦ ਜਦ ਵੀ ਤਾਂ ਕੰਪਨੀਆਂ ਹੈਗੀਆਂ ਸੀ।
ਸਹੀ ਗੱਲ ਆ।
ਹਾਂ, ਇਹ ਤਾਂ ਬਾਈ ਕੁਛ ਆਧਾਰ ਕਾਰਡ ਨੇ ਕਰਤਾ, ਪੈਸਾ ਦੇਣ ਨੂੰ ਘੱਟ ਆ, ਮਸ਼ੀਨ ਮਿਲ ਜਾਂਦੀ ਆ ਹਰੇਕ ਬੰਦੇ ਨੂੰ।
ਹੂੰ ਹੂੰ ਅਗਲਾ ਕਹਿੰਦਾ ਬਈ ਚਲਾਉਂਦਾ ਚਲਾਉਂਦਾ।
ਹਾਂ, ਉਸ ਬਾਈ ਕੰਮ ਨਹੀਂ ਰਿਹਾ, ਅਗਲਾ ਹਰੇਕ ਹੀ ਕਹਿੰਦਾ ਵੀ ਚੱਲ ਮਸ਼ੀਨ ਲੈ ਲੈਂਦੇ ਹਾਂ, ਹੋਰ ਤਾਂ ਕੋਈ ਮਿਲਣਾ ਨਹੀਂ ਹੈਗਾ, ਵੀ ਮਸ਼ੀਨ ਲੈ ਕੇ ਚਲਾ ਲੈਂਦੇ ਹਾਂ, ਵੀ ਕੰਮ ਕਾਰ ਕਰ ਲਾਂਗੇ।
ਹੂੰ ਸਹੀ ਗੱਲ ਆ। ਕਿੰਨੀਆਂ ਵੇਚੀਆਂ ਗਿੱਲ ਬਾਈ ਐਤਕੀ ਤੇ?
ਮਸ਼ੀਨਾਂ ਬਾਈ ਚਾਲੀ ਪਲੱਸ ਹੋ ਗਈਆਂ।
ਜਿਹੜਾ ਤੁਸੀਂ ਇੰਨੀ ਵਧੀਆ ਜਾਣਕਾਰੀ ਦਿੱਤੀ ਹੈ ਨਾ, ਨਹੀਂ ਮੇਰੇ ਵੀ ਕੁਝ ਫੋਨ ਘਟਣਗੇ ਹਨਾ, ਉਹਦੇ ਕਰਕੇ ਬਾਈ ਡਬਲ ਥ੍ਰੈਸ਼ਰ ਦੇ ਆਉਂਦੇ ਤੇ ਵੀ ਮੱਕੀ ਦੇ ਵਿੱਚ, ਬਾਕੀ ਹਜੇ ਬਾਈ ਕਣਕ ਦੇ ਵਿੱਚ ਚੱਲੀ ਆ, ਮੱਕੀ ਦੇ ਬਾਅਦ ਵੀ ਇੱਕ ਗਿੱਲ ਛੋਟੀ ਜਿਹੀ ਵੀਡੀਓ ਹੈ ਨਾ ਜਿਹੜੀ ਇੱਕ ਪਾਵਾਂਗੇ ਇਹਦੇ ਤੇ।
ਬਿਲਕੁਲ ਜੀ। ਹਾਂਜੀ ਬਾਈ, ਪਾਵਾਂਗੇ ਬਾਈ, ਮੱਕੀ ਤੇ ਚਲਾ ਕੇ ਪਾਏਂਗੇ। ਹਾਂ, ਮੱਕੀ ਤੇ ਪਾ ਕੇ ਚਲਾਏਂਗੇ।
ਹੂੰ ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਸਾਰਿਆਂ ਦਾ।
ਓਕੇ ਬਾਈ, thank Thank you ਵੀਰੇ।